ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara Sahib ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਪਿਓਰ ਦੁਪੱਟਾ ਸੂਟ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ। ਡੇਲੀ ਅਪਡੇਟ ਸੂਟਾਂ ਦੇ ਦੇਖਣ ਲਈ ਤੁਸੀਂ ਸਾਡੇ ਨਾਲ WhatsApp ਤੇ ਵੀ ਜੁੜ ਸਕਦੇ ਹੋਗੇ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਵਾ। ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਜਿਹੜੀ ਮੇਰੇ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੀਆਂ ਨੇ ਤੇ ਆਪਣਾ ਆਰਡਰ ਕਨਫਰਮ ਕਰ ਸਕਦੀਆਂ ਨੇ। ਪ੍ਰਿੰਟ ਸੂਟ ਦਿਖਾਵਾਂਗੇ ਆਪਾਂ ਪ੍ਰਿੰਟ ਦੁਪੱਟੇ ਨਾਲ। ਕਲਰ ਬਹੁਤ ਜ਼ਿਆਦਾ ਸੋਹਣੇ ਹੋਣਗੇ, ਬ੍ਰਾਂਡ ਦੇ ਸੂਟ ਹੋਣਗੇ ਸਾਰੇ। ਪਹਿਲਾ ਕਲਰ ਆਪਾਂ ਤੁਹਾਨੂੰ ਸ਼ੋਅ ਕਰਨ ਲੱਗੇ ਹਾਂਗੇ, ਦੇਖ ਸਕਦੇ ਹੋ ਤੁਸੀਂ। ਇਹਨਾਂ ਦੇ ਘੇਰੇ ਤੇ ਵਰਕ ਹੋਊਗਾ ਸੂਟਾਂ ਦੇ। ਵਿੱਚ ਫਲਾਵਰ ਬਣੇ ਹੋਏ ਨੇ, ਘੇਰੇ ਤੇ ਆਹ ਵਾਲਾ ਵਰਕ ਆਊਗਾ। ਦੇਖ ਸਕਦੇ ਹੋਗੇ, ਆਲ ਓਵਰ ਸੂਟ ਰਹਿਣ ਵਾਲਾ ਗਾ। ਇਹਦੇ ਨਾਲ ਆਹ ਵਾਲਾ ਪ੍ਰਿੰਟ ਦੁਪੱਟਾ ਰੱਖਿਆ ਹੋਇਆ। ਰੇਟ ਆਪਾਂ ਨਾਲ ਨਾਲ ਹੀ ਦੱਸਾਂਗੇ ਵੀਡੀਓ ਦੇ ਵਿੱਚ ਹੀ। ਬਹੁਤ ਜ਼ਿਆਦਾ ਖੁੱਲਾ ਡੁੱਲਾ ਆਹ ਵਾਲਾ ਦੁਪੱਟਾ ਰੱਖਿਆ ਹੋਇਆ, ਦੇਖ ਸਕਦੇ ਹੋ। ਡਿਜ਼ਾਈਨਿੰਗ ਤੁਸੀਂ ਦੁਪੱਟੇ ਦੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ। ਫਾਈਨਲ ਲੁੱਕ ਆ ਆਊਗੀ ਸੂਟ ਦੀ। ਇਹ ਸੀ ਆਪਣੇ ਕੋਲ ਪਹਿਲਾ ਕਲਰ, ਰਸਟ ਜੇ ਕਲਰ ਦਾ ਸ਼ੇਡਡ ਜਿਹਾ ਸੂਟ ਹੈਗਾ ਇਹ। ਦੂਜਾ ਕਲਰ ਹੈਗਾ ਆਪਣੇ ਕੋਲ ਮਸਟਰਡ ਯੈਲੋ ਜਿਹਾ, ਸੇਮ ਡਿਜ਼ਾਈਨਿੰਗ ਆ ਸੂਟ ਦੀ। ਘੇਰੇ ਤੇ ਆਹ ਵਾਲਾ ਵਰਕ ਆਊਗਾ। ਇਹਦਾ ਤੀਜਾ ਕਲਰ ਸੇਲ ਹੋ ਗਿਆ ਆਪਾਂ ਤੋਂ। ਤਿੰਨ ਕਲਰ ਸੀਗੇ ਸੈੱਟ ਦੇ ਵਿੱਚ, ਤੀਜਾ ਕਲਰ ਸੀਗਾ ਇਹਦਾ ਬਲੈਕ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਬਹੁਤ ਜ਼ਿਆਦਾ ਵਧੀਆ ਪਿਓਰ ਦੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਅਗਲਾ ਕਲਰ ਹੈਗਾ ਇਹਦੇ ਵਿੱਚ ਗ੍ਰੇ।
ਇਹਦੀ ਡਿਜ਼ਾਈਨਿੰਗ ਦਾ ਫਰਕ ਹੈਗਾ। ਇਹ ਵਿਦਆਊਟ ਵਰਕ ਹੈਗਾ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਆਹ ਵਾਲਾ ਬਾਰਡਰ ਆਊਗਾ ਇਹਦੇ ਨੀਚੇ। ਬਹੁਤ ਜ਼ਿਆਦਾ ਸੋਹਣੀ ਕਾਟਨ ਲੱਗੀ ਹੋਈ ਹੈ ਇਹਨੂੰ, ਗੁੱਡ ਕੁਆਲਿਟੀ ਦੀ ਕਾਟਨ ਨਾਲ ਲੱਗੀ ਹੋਈ ਹੈ ਇਹਨੂੰ। ਬਹੁਤ ਜ਼ਿਆਦਾ ਵਧੀਆ ਬੇਸ ਲੱਗਿਆ ਹੋਇਆ ਸੂਟ ਨੂੰ। ਪਲੇਨ ਬਾਟਮ ਆਊਗੀ ਇਹਦੇ ਨਾਲ। ਆਹ ਵਾਲਾ ਇਹਦੇ ਨਾਲ ਪਿਓਰ ਦਾ ਦੁਪੱਟਾ ਰਹਿਣ ਵਾਲਾ ਵਾ। ਦੇਖ ਸਕਦੇ ਹੋਗੇ ਤੁਸੀਂ, ਆਹ ਵਾਲੀ ਫਾਈਨਲ ਲੁੱਕ ਆਉਣੀ ਆ ਸੂਟ ਦੀ ਦੁਪੱਟਾ ਲਗਾ ਕੇ। ਬਹੁਤ ਜ਼ਿਆਦਾ ਵਧੀਆ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਇਹਨੂੰ। ਇਹਨਾਂ ਵਿੱਚ ਕੋਈ ਵੀ ਕਲਰ ਤੁਹਾਨੂੰ ਪਸੰਦ ਆਗਾ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ, ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਅਗਲੇ ਸੂਟ ਹੈਗੇ ਨੇ ਆਪਣੇ ਕੋਲ ਕੈਮਰਿਕ ਦੇ, ਕੈਮਰਿਕ ਕਾਟਨ ਦੇ ਸੂਟ ਨੇ ਇਹ। ਇਹਨਾਂ ਦੇ ਲੈਸ ਲੱਗੀ ਹੋਈ ਆ ਘੇਰੇ ਤੇ। ਚਾਰ ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ। ਪਹਿਲਾ ਕਲਰ ਹੈਗਾ ਬਲੈਕ, ਬਲੈਕ ਕਲਰ 'ਚ ਦੋ ਸੂਟ ਮਿਲਣਗੇ। ਆਹ ਵਾਲੀ ਲੈਸ ਘੇਰੇ ਤੇ ਆਊਗੀ ਇਹਨਾਂ ਦੇ। ਇਹ ਵੀ ਆਲ ਓਵਰ ਸੂਟ ਆ। ਆਹ ਵਾਲੀ ਲੈਸ ਨੈਕ ਤੇ ਆਊਗੀ, ਨੈਕ ਦਾ ਡਿਜ਼ਾਈਨ ਬਣਿਆ ਹੋਇਆ ਇਹ ਵਾਲਾ। ਇਹ ਵੀ ਬਹੁਤ ਜ਼ਿਆਦਾ ਵਧੀਆ ਕਾਟਨ ਆ, ਬੇਸ ਪੂਰਾ ਵਧੀਆ ਲੱਗਿਆ ਹੋਇਆ। ਐਦਾਂ ਨਹੀਂ ਹੈਗੀ ਵੀ ਹਲਕੀ ਜਿਹੀ ਕਾਟਨ ਆ, ਪੂਰਾ ਸਿਰਾ ਕੱਪੜਾ ਲੱਗਿਆ ਹੋਇਆ ਇਹਨੂੰ ਵੀ। ਇਹਦੇ ਨਾਲ ਦੁਪੱਟੇ ਰਹਿਣਗੇ ਸੈਮੀ ਦੇ, ਇਹਦੇ ਨਾਲ ਪਿਓਰ ਦੇ ਦੁਪੱਟੇ ਨਹੀਂ ਆਉਣੇ ਹੈਗੇ, ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਹਾਂ। ਪਰ ਦੁਪੱਟਾ ਹਾਰਡ ਜਿਹਾ ਬਿਲਕੁਲ ਨਹੀਂ ਹੈਗਾ, ਬਿਲਕੁਲ ਸੌਫਟ ਦੁਪੱਟਾ ਪਿਆ ਗਾ। ਲੈਂਥ ਪਨਾ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟਿਆਂ ਤੇ ਟੂ ਸਾਈਡ ਸੂਟ ਦੇ ਨਾਲ ਦਾ ਪੱਟੀ ਲੱਗੀ ਹੋਈ ਆ, ਦੇਖ ਸਕਦੇ ਹੋ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ ਸੂਟਾਂ ਦੀ, ਸਟੱਫ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਇਹਨਾਂ ਨੂੰ। ਇਹ ਸੀ ਅੱਜ ਇਹਦੇ ਵਿੱਚ ਆਪਣੇ ਕੋਲ ਪਹਿਲਾ ਕਲਰ। ਸੈਕੰਡ ਕਲਰ ਇਹਦੇ ਵਿੱਚ ਆਪਣੇ ਕੋਲੇ ਹੈਗਾ ਡੀਜ਼ਲ ਕਲਰ, ਮੋਰ ਪੰਖੀਆ ਜਿਹਾ ਜਿਹਨੂੰ ਕਹਿ ਸਕਦੇ ਹਾਂਗੇ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ, ਟੂ ਸਾਈਡ ਦੁਪੱਟੇ ਦੇ ਪੱਟੀ ਲੱਗੀ ਹੋਈ ਆ, ਨੀਚੇ ਲੈਸ ਲੱਗੀ ਹੋਈ ਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਾਟਨ ਬਹੁਤ ਜ਼ਿਆਦਾ ਵਧੀਆ, ਸਟੱਫ ਦੀ ਬਿਲਕੁਲ ਵੀ ਟੈਨਸ਼ਨ ਨਾ ਲਿਓ।
ਥਰਡ ਕਲਰ ਇਹਦੇ ਵਿੱਚ ਆਪਣੇ ਕੋਲੇ ਹੈਗਾ bottle green. Bottle green colour ਦਾ ਸੂਟ ਹੈ ਇਹ ਵਾਲਾ। ਡਿਜ਼ਾਈਨਿੰਗ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਆਹ ਵਾਲੀ ਇਹਦੀ ਨੈਕ ਤੇ ਡਿਜ਼ਾਈਨਿੰਗ ਆਊਗੀ, ਪੱਟੀ ਜਿਹੜੀ ਲੱਗੀ ਹੋਈ ਆ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਦੁਪੱਟਾ ਵੀ ਬਹੁਤ ਜ਼ਿਆਦਾ ਵਧੀਆ ਹੈਗਾ ਸੈਮੀ ਦਾ, ਪਰ ਪਿਆ ਬਿਲਕੁਲ ਸੌਫਟ ਆ ਵਾ, ਹਾਰਡ ਜਿਹਾ ਦੁਪੱਟਾ ਨਹੀਂ ਹੈਗਾ। ਹਨਾ, ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟੇ ਦਾ। ਲੈਂਥ ਪੂਰੀ ਮਿਲੂਗੀ। ਟੂ ਸਾਈਡ ਪੱਟੀ ਲੱਗੀ ਹੋਈ ਆ। ਅਗਲਾ ਕਲਰ ਵੀ ਇਹਦੇ ਵਿੱਚ ਆਪਣੇ ਕੋਲੇ ਹੈਗਾ ਬਲੈਕ। ਬਲੈਕ ਕਲਰ ਦੇ ਦੋ ਸੂਟ ਮਿਲ ਜਾਣਗੇ ਜੇ ਕਿਸੇ ਨੇ ਸੇਮ ਲੈਣੇ ਆਗੇ। ਇਹਦੇ ਨਾਲ ਬਲੈਕ ਦੁਪੱਟਾ ਵਾ।